ਕਨੇਡਾ ਕੱਪ ਦਾ ਬੈਸਟ ਰੇਡਰ ਇਸ ਸਾਲ ਦੇ ਕਨੇਡਾ ਕੱਪ ਦਾ, ਜਿਸ ਨੌਜਵਾਨ ਨੇ ਸੋਚਿਆ ਵੀ ਨਹੀਂ ਸੀਗਾ ਵੀ ਮੈਂ ਜਿਹੜਾ ਅੱਜ ਬੈਸਟ ਬਣ ਜਾਊਂਗਾ, ਕਿਉਂਕਿ ਇਹ ਤੇ ਗਿਆਈ ਕੱਪ ਸਤਪਾਲ ਖੰਡਿਆਲ ਜੀ ਵੇਖਣ ਸੀਗਾ ਵੀ ਮੈਂ ਚਲੋ ਵੇਖਣ ਜਾਣਾ ਹੈ, ਔਰ ਥੋੜੀ ਇੰਜਰੀ ਸੀਗੀ ਔਰ ਫਰਿਆਦ ਨੇ ਆਖਿਆ ਵੀ ਸ਼ਾਹ ਜੀ ਖੇਡਣਾ ਪੈਣਾ ਹੈ, ਤੇ ਸ਼ਾਹ ਜੀ ਨੇ 50 ਤੋਂ ਵੱਧ ਕਬੱਡੀਆਂ ਪਾ ਕੇ ਸਾਰੇ ਦਿਨ ਦੇ ਵਿੱਚ ਕਨੇਡਾ ਕੱਪ ਦਾ ਬੈਸਟ ਰੇਡਰ ਬਣ ਕੇ ਬੈਸਟ ਰੇਡਰ ਦਾ ਖਿਤਾਬ ਜਿੱਤਿਆ। ਉਹ ਅੱਜ ਤੁਹਾਡੇ ਨਾਨਕਸਰ ਚੀਮਿਆਂ ਦੇ ਵਿੱਚ ਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਸ਼ਕਰਪੁਰੀਆ ਸ਼ਾਹ ਜੀ ਹੈ, ਇਹ ਫਰਿਆਦ ਦਾ ਵੀਰ ਹੈ ਔਰ ਇਹ ਕੁਮਾਰ ਮਾਜਰੇ ਦੇ ਮੇਲੇ ਦਾ ਇਹ ਮੇਰੇ ਪੰਜਾਬੀ ਵੀਰੋ ਸੋਨਾਲੀਕਾ ਦਾ ਜੇਤੂ ਹੈ। ਅੱਜ ਹਰਫ ਚੀਮੇ ਦੇ ਪਿਆਰ ਸਦਕਾ, ਜੱਸੀ ਸ਼ੇਰਗਿੱਲ ਦੇ ਪਿਆਰ ਸਦਕਾ ਅੱਜ ਦੇ ਕਬੱਡੀ ਕੱਪ ਤੇ ਆਇਆ ਹੈ। ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਫਕੀਰ ਹੁਸੈਨ ਦਾ ਪੁੱਤਰ ਮੇਰੇ ਮਿੱਤਰੋ ਸ਼ਾਹ ਜੀ ਸ਼ਕਰਪੁਰੀਆ।